ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਪੂਨੀਆ, ਵੀਰ ਭਿੰਦੇ ਪੂਨੀਆ ਵਾਲੇ ਕੋਲ ਆਏ ਹਾਂ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰ ਵਾਰ ਦੀ ਤਰ੍ਹਾਂ ਅੱਜ ਵੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਚਾਰ ਐਨੀਮਲ ਦਿਖਾਉਣੇ ਆ, ਠੀਕ ਆ ਜੀ। ਵੈਸੇ ਪਸ਼ੂ ਕੋਈ 5-6 ਦਿਖਾਉਣੇ ਸੀਗੇ, ਪਰ ਮਾਲ ਉਹ ਰੂਟੀਨ ਦੇ ਵਿੱਚ ਹੀ ਆਉਂਦਾ ਤੇ ਬਿਲਕੁਲ ਸੇਲ ਪਰਚੇਜ ਦਾ ਕੰਮ ਆ, ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਠੀਕ ਆ ਜੀ। ਪਸ਼ੂ ਵਿਕ ਜਾਂਦਾ, ਮੇਨ ਅੱਡੇ ਤੇ ਵੀ ਕੋਈ ਭੈਣ ਭਰਾ ਆਇਆ ਗਿਆ ਰਹਿੰਦਾ, ਠੀਕ ਆ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਦੋ ਝੋਟੀਆਂ ਦਿਖਾਵਾਂਗੇ। ਇੱਕ ਪਹਿਲੇ ਸੂਏ ਪਲੂਣ ਝੋਟੀ ਆ ਮੋਹਰਾ ਬਰੀਡ ਦੇ ਵਿੱਚ, ਇੱਕ ਨੀਲੀ ਨੀਲੀ ਅੰਗ ਪੱਖ ਦੀ ਝੋਟੀ ਦਿਖਾਵਾਂਗੇ ਤੁਹਾਨੂੰ, ਠੀਕ ਆ ਜੀ। ਉਹ ਵੀ ਪਹਿਲਾ ਸੂਆ ਸੂਈ ਆ ਵੀਰ ਭਿੰਦੇ ਉਹਨਾਂ ਦੇ ਕੋਲ। ਤੇ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ, ਠੀਕ ਆ ਜੀ। ਇੱਕ ਗੱਭਣ ਦਿਖਾਵਾਂਗੇ ਤੇ ਇੱਕ ਸੂਈ ਸਵਾਈ ਆ। ਸੋ 25 ਤਰੀਕ ਤੁਸੀਂ ਅੱਜ ਨੋਟ ਕਰ ਲਓ, 25 ਸਤੰਬਰ ਤੇ ਸਮਾਂ ਕੋਈ ਸ਼ਾਮ ਦੇ 4 ਵਜੇ ਦਾ ਹੈ। ਪੂਰੀ ਗੱਲਬਾਤ ਕਰਾਂਗੇ। ਸੋ ਜਿਹੜੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ, ਕੋਈ ਵੀ ਭਰਾ ਸਿੰਗਲ ਪਸ਼ੂ ਦਾ ਸੌਦਾ ਕਰਦਾ, ਉਹਨੂੰ ਇੱਥੇ ਆਣ ਕੇ ਚੋ ਕੇ ਪਸਮਾ ਕੇ ਤਸੱਲੀ ਕਰਕੇ ਲੈ ਕੇ ਜਾਓ, ਕਿਉਂਕਿ ਵਪਾਰ ਲੈਣ ਦਾ ਕੰਮ ਆ, ਇਸੇ ਤਰ੍ਹਾਂ ਅੱਗੋਂ ਮਾਲ ਤੁਰਿਆ ਆਉਂਦਾ ਤੇ ਵਿਕੀ ਜਾਂਦਾ। ਪੂਰੀ ਗੱਲਬਾਤ ਕਰਾਂਗੇ। ਘਰਿਆਲਾ ਪਿੰਡ ਬਿਲਕੁਲ ਲਾਗੇ ਆ। ਸੋ ਪੱਟੀ ਮੋੜ ਤੋਂ ਕਹਿ ਲਓ ਤਕਰੀਬਨ ਕੋਈ 10 ਕੁ ਕਿਲੋਮੀਟਰ ਦੀ ਸਾਰੀ ਦੂਰੀ ਆ। ਪੱਟੀ ਮੋੜ ਤੋਂ ਜਿਹੜੀ ਸੜਕ ਖੇਮਕਰਨ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਬਰਨਾਲਾ ਵਲਟੋਹਾ ਪਿੰਡ ਆ ਜਾਂਦਾ, ਠੀਕ ਆ ਜੀ। ਤੇ ਬਿਲਕੁਲ ਪਹਿਲਾਂ ਇਸ ਤੋਂ ਪਿੰਡ ਪੂਨੀਆ ਤੇ ਘਰਿਆਲਾ ਪਿੰਡ ਇਸੇ ਸੜਕ ਦੇ ਉੱਪਰ ਆ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਸਤਿ ਸ੍ਰੀ ਅਕਾਲ। ਜੋ ਵੀ ਆਪਣੇ ਭੈਣ ਭਰਾ ਰਾਜ ਸੰਧੂ ਚੈਨਲ ਨੂੰ ਪਿਆਰ ਕਰਦੇ ਆ, ਦੇਸ਼ ਵਿਦੇਸ਼ ਬੈਠੇ ਮੇਰੇ ਭੈਣ ਭਰਾ, ਸਾਰੇ ਭੈਣ ਭਰਾ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਆਸਿਆ?
ਬੜੇ ਵਧੀਆ ਭਿੰਦੇ, ਕਾਇਮ ਸਿਹਤਾਂ?
ਚੜ੍ਹਦੀ ਕਲਾ ਰਾਸਿਆ, ਚੜ੍ਹਦੀ ਕਿਰਪਾ ਸਤਿਗੁਰ ਦੀ।
ਲੈ ਵੀ ਭਿੰਦੇ, ਉਦੋਂ ਤਕਰੀਬਨ ਕੋਈ 8-7 ਕੁ ਦਿਨ ਹੋਏ ਆਪਾਂ ਇੱਕ ਵੀਡੀਓ ਪਾਈ ਸੀਗੀ।
ਹਾਂਜੀ ਹਾਂਜੀ।
ਉਹਦੇ ਵਿੱਚ ਵੀ ਕੋਈ ਪੰਜ ਚਾਰ ਕੁ ਨਗ ਆਪਾਂ ਦਿਖਾਏ ਸੀ ਵੱਡੇ ਛੋਟੇ।
ਹਾਂਜੀ ਹਾਂਜੀ ਰਾਸ।
ਤੇ ਮਾਲ ਉਹ ਵੀ ਸਾਰਾ ਵਿਕ ਗਿਆ, ਉਸ ਤੋਂ ਬਾਅਦ ਵੀ ਕਈ ਪਸ਼ੂ ਆਏ।
ਉਹਦਾ ਮਾਲ ਰਾਸਾ ਤੇਰੇ ਨਾਲ ਕੀਤੀ ਗੱਲਬਾਤ, ਉਹ ਚਲੋ ਆਪਾਂ 15-20 ਦਿਨ ਵੀਡੀਓ ਨਹੀਂ ਨਾ ਪਾਈ।
ਹਾਂ।
ਉਹਦਾ ਮਾਲਕ ਦੀ ਕਿਰਪਾ, ਜਿਹੜੇ ਆਪਣੇ ਗਾਹਕ ਆਨਲਾਈਨ ਡੰਗਰ ਖੜਦੇ ਖੁੜਦੇ ਨੇ, ਉਦੋਂ ਤੇਰੇ ਵਾਲੀ ਵੀਡੀਓ ਵੇਖ ਕੇ ਤੇ ਸਤਿਗੁਰ ਦੀ ਕਿਰਪਾ ਮੇਰੇ ਹਿਸਾਬ ਨਾਲ ਉਹਨੇ ਕੁ ਦਿਨਾਂ ਜਾਂ 20-25 ਡੰਗਰ ਆ ਜਿਹੜੇ ਅੱਜ ਹੀ ਵੇਖ ਲਾ, ਤੈਨੂੰ ਸਵੇਰੇ ਦੱਸਿਆ ਵੀ ਪੰਜ ਛੇ ਹੈਗੇ ਤੇ ਇੱਕ ਗਾਂ ਵੀਰ ਹੁਣੀ ਲੈ ਗਏ ਆ।
ਵਿਕ ਗਏ ਹਨਾ, ਸੇਲ ਹੋ ਗਏ। ਆਹ।
ਇੱਕ ਹੁਣ ਇਹਦਾ ਸੌਦਾ ਚੱਲਣ ਡਿਆ ਹੈ। ਉਹਨਾਂ ਨੂੰ ਇਹੋ ਗੱਲ ਆਖੀ ਆ ਵੀ ਵੀਡੀਓ ਪਾ ਲੈਣ ਦਿਓ, ਕੋਈ ਨਹੀਂ ਸੌਦਾ ਤੁਹਾਡੇ ਨਾਲ ਹੀ ਕਰ ਲਾਂਗੇ ਇੱਕ ਹੁਣ, ਕਿਉਂਕਿ ਫਿਰ ਡੰਗਰ ਸੇਲ ਹੋ ਗਿਆ।
ਠੀਕ ਆ। ਆਹ। ਠੀਕ ਆ, ਠੀਕ ਆ।
ਤੇ ਇੱਕ ਵੇਗੀ ਉਤਰਾ ਪੰਜ ਹੀ।
ਚਲੋ।
ਬੜੀ ਸਤਿਗੁਰ ਦੀ ਕਿਰਪਾ ਪੂਰਾ ਮਾਲਕ ਦੀ।
ਅੱਜ ਭਿੰਦੇ ਵੀਰ ਦੋ ਵਹਿੜਾਂ ਆਪਣੇ ਕੋਲ ਤੇ ਦੋ ਹੀ ਪਲੂਣ ਪਹਿਲੇ ਸੂਏ ਝੋਟੀਆਂ।
ਹਾਂਜੀ, ਝੋਟੀਆਂ।
ਇੱਕ ਮੋਹਰਾ ਬਰੀਡ ਦੀ ਚੰਗੀ ਝੋਟੀ ਤੁਸੀਂ ਇਹ ਲਿਆਂਦੀ ਆ, ਬਾਕੀ ਪੂਰਾ ਵੇਰਵਾ ਤੁਹਾਡੇ ਤੋਂ ਲਵਾਂਗੇ ਆਪਾਂ।
ਹਾਂਜੀ ਹਾਂਜੀ।
ਕੀ ਵੇਰਵਾ ਇਸ ਝੋਟੀ ਦਾ, ਟਾਈਮ ਸਮਾਂ ਕਿੰਨਾ ਕੁ ਹੋ ਗਿਆ ਅੱਜ ਸੂਈ ਨੂੰ ਇਹਨੂੰ?
ਇਹ ਰਾਸਿਆਂ ਕਿਉਂਕਿ ਆਪਾਂ ਝੂਠ ਨਹੀਂ ਮਾਰਨਾ, ਇਹਨੂੰ ਸੂਈ ਨੂੰ ਘੱਟ ਤੋਂ ਘੱਟ ਹੀ 5 5.5 ਮਹੀਨੇ।
ਹਾਂ। ਓਕੇ।
ਹਾਂਜੀ।
ਠੀਕ ਹੈ।
ਇਹ ਆਪਣਾ ਵੀਰ ਚਲੋ ਉਹਨੇ ਵੀਡੀਓ ਵੇਖਣੀ, ਆਪਣੇ ਤੋਂ ਗਾਂ ਸੱਜਰ ਲੈ ਗਏ ਆ ਉਦੋਂ ਜਿੱਦਣ ਆਪਾਂ ਵੀਡੀਓ ਪਿਛਲੀ ਪਾਈ ਆ ਨਾ, ਫੇਰ ਉਦੋਂ ਉਹਨਾਂ ਨੂੰ ਪਤਾ ਲੱਗਾ ਵੀ ਵੀਡੀਓ ਇਹਨਾਂ ਚਾਲੂ ਕਰਤੀ ਆ।
ਹਾਂ।
ਬਟਾਲੇ ਦੇ ਆ ਵੀਰ, ਇਹਦਾ ਪਿੰਡ ਮੈਨੂੰ ਯਾਦ ਨਹੀਂਗਾ।
ਠੀਕ ਆ। ਠੀਕ ਆ।
ਉਹ ASI ਆ ਵੀਰ ਹੁਣੀ।
ਠੀਕ ਆ ਜੀ।
ਉਹ ਫਿਰ ਉਹਨਾਂ ਨੇ ਹਰਿਆਣੇ ਚੋਂ ਲਿਆਂਦਾ ਮਾਲ ਤੇ ਉਹ ਫਿਰ ਨਾ ਗਾਂ ਚੰਗੀ ਵੇਖ ਕੇ ਤੇ ਇਹ ਉਹਨਾਂ ਕੋਲ ਇੱਕ ਫੇਰ ਖਾ ਗਈ ਆ।
ਠੀਕ ਆ, ਦੱਬਾ ਲਾ ਗਈ ਇੱਕ ਹੈਂ।
ਦੱਬਾ ਲਾ ਗਈ, ਆਪਾਂ ਗਲਤ ਕੰਮ ਕਰਕੇ ਨਾ ਡੰਗਰ ਦੇਣਾ ਵਿਕੇ ਜਾਂ ਨਾ ਦੇਵੇ।
ਠੀਕ ਆ।
ਇਹ ਦੱਬਾ ਲਾ ਗਈ ਆ ਤੇ ਫਿਰ ਉਹ ਆਪਣੇ ਤੋਂ ਗਾਂ ਲੈ ਗਏ ਆ।
ਠੀਕ ਆ।
ਤੇ ਮੱਝ ਫਿਰ ਉਹਨਾਂ ਆਖਿਆ ਵੀ ਤੈਨੂੰ ਦੇਵਾਂਗੇ, ਮੱਝ ਵਿੱਚ ਪਾ ਕੇ ਲਿਆਂਦੀ ਆ।
ਠੀਕ ਆ।
ਹੁਣ ਆਪਣੇ ਕੋਲੇ ਪਰਸੋਂ ਹੀੜ ਚ ਆ ਕੇ ਦਵਾ ਦੂ ਭਰਾਤੀ ਆ।
ਠੀਕ ਆ।
ਦਵਾ ਭਰਾ ਕੇ ਫੇਰ ਆਪਾਂ ਹੁਣ ਦੂਜੀ ਵਾਰ ਕਰਾਵਾਂਗੇ ਟੀਕਾ।
ਅੱਜ ਸਮਾਂ ਕਿੰਨਾ ਹੋ ਗਿਆ ਇਹਨੂੰ ਸੂਈ ਨੂੰ ਵੈਸੇ ਦੱਸਿਆ ਉਹਨਾਂ ਨੇ?
ਇਹਨੂੰ ਸੂਈ ਨੂੰ ਘੱਟ ਤੋਂ ਘੱਟ ਵੀ 5.5 ਲਾ ਲਾ, 5 ਲਾ ਲਾ, 5 ਦਿਨ ਉਧਰ ਲਾ ਲਾ, ਉਧਰ ਲਾ ਲਾ।
ਲਓ ਵੀ ਫੁੱਲ ਹਾਈਟ ਲੈਂਥ ਵਾਲੀ ਝੋਟੀ ਦਿਖਾ ਰਹੇ ਆ, ਮੁਰਾ ਬਰੀਡ ਦੀ ਝੋਟੀ ਆ, ਉਧਰ ਦੀ ਆ, ਠੀਕ ਹੈ ਜੀ। ਬਾਕੀ ਪੂਰੀ ਹਿਸਟਰੀ ਤੁਹਾਨੂੰ ਦੱਸ ਹੀ ਦਿੱਤੀ ਆ ਵੀ ਵੀਰ ਨੇ ਉਧਰੋਂ ਜਾ ਕੇ ਲੈ ਕੇ ਆਂਦੀ ਸੀਗੀ ਤੇ ਆਪਦੇ ਵੱਲੋਂ ਉਹਨਾਂ ਨੇ ਸਮਝਿਆ ਸੀ ਵੀ ਕੋਈ 2, 2.5, 3 ਮਹੀਨੇ ਦੀ ਚੈੱਕ ਪਾਸ ਹੋਣ ਵਾਲੀ ਆ। ਪਰ ਕਿਤੇ ਨਾ 3 ਮਹੀਨੇ ਦੀ ਸਮਝੀ ਬੈਠੇ ਸੀਗੇ।
ਹਾਂਜੀ, ਤਿੰਨਾਂ 3.5 ਮਹੀਨੇ ਸਮਝੀ ਬੈਠੇ ਸੀਗੇ।
ਫਿਲਹਾਲ ਜਿਹੜੀ ਆ ਇੱਕ ਵਾਰੀ ਰਿਪੀਟ ਹੋ ਗਈ ਆ, ਤਾਂ ਕਰਕੇ ਵੀਰ ਵਹਿੜ ਲੈ ਗਿਆ ਇਹਨਾਂ ਦੇ ਕੋਲੋਂ ਤੇ ਇਹ ਝੋਟੀ ਅਦਲਾ ਬਦਲੀ ਕਰ ਲਈ ਆ, ਠੀਕ ਆ ਜੀ। ਬਹੁਤ ਸ਼ੌਕੀਨ ਝੋਟੀ ਆ, ਬਾਕੀ ਮੇਰਾ ਭਰਾ ਕੋਈ ਲੈ ਕੇ ਜਾਇਓ ਜੀ ਅੱਜ ਬਿਲਕੁਲ ਜਾਇਜ਼ ਰੇਟ ਦੇ ਵਿੱਚ ਆ। ਤੇ ਇਸ ਵਕਤ ਦੁੱਧ ਕਿੰਨਾ ਚਵਾਉਣਾ?
ਦੁੱਧ ਜਿਹੜਾ ਰਾਸਿਆ ਦੁੱਧ ਹੋਏ ਥੱਲੇ 11 ਕਿਲੋ ਠੰਡਾ।
ਆ।
ਆਪਾਂ ਉਥੋਂ 9 ਕਿਲੋ ਚੋ ਕੇ ਲਿਆਏ, ਚਲੋ ਆਪਣੇ 4-5 ਦਿਨ ਆਪਾਂ ਚੰਗੇ ਹੱਥ ਨੇ 11 ਕਿਲੋ।
ਹੂੰ ਹੂੰ।
ਇਹ ਮੁੜ ਕੇ ਆ ਗਈ ਹੀੜ ਚ।
ਆ।
ਸਾਡਾ ਇਹ ਕਾਰਨ ਹੈ ਦੋਵੇਂ ਭਰਾ ਦਵਾ ਕਿਸੇ ਡੰਗਰ ਨਾਲ ਜਦੋਂ ਘਰ ਵਾਲਾ ਡੰਗਰ ਬੋਲਦਾ ਅਸੀਂ ਉਹ ਤੇ ਦਵਾ ਰਖਵਾ ਕੇ ਦੂਜੇ ਠੇਕ ਤੇ ਟੀਕਾ ਭਰਾਉਣਾ।
ਠੀਕ ਆ।
ਆਹ ਵੇਲਾ ਵੀ ਆਪਣੇ ਡੰਗਰ ਆ, ਇਹਨਾਂ ਨੂੰ ਪਹਿਲਾਂ ਦਵਾ ਰਖਵਾ ਕੇ ਦੂਜੇ ਠੇਕ ਤੇ।
ਆ ਬਿਲਕੁਲ ਬਿਲਕੁਲ।
ਇਹਨੂੰ ਦਵਾ ਦੂ ਭਰਾਉਣ ਚ ਨਾ ਹੁਣ ਕਿਲੋ 1.5 ਕਿਲੋ ਇਹਨਾਂ ਘਟਿਆ ਹੋਊਗਾ, 9.5 ਲਾ ਲੇ ਕੋਈ 10 ਲਾ ਲੇ, ਇਹਨਾਂ ਕੁ ਦੁੱਧ ਹੈਗਾ।
ਹਾਂ ਹਾਂ, ਠੀਕ ਆ। ਸੇਵਕ ਨਾਲ ਦੀ ਨਾਲ ਖੋਲੋ, ਝੋਟੀ ਦਿਖਾਈਏ।
ਐਸੇ ਡੰਡਾ ਫੜ ਲਾ।
ਸਾਈ ਸ਼ੂਈ ਬਹੁਤ ਆ, ਠੀਕ ਆ ਜੀ। ਮਗਰ ਕੁਝ ਕੁ ਜਿਹੜੇ ਵਾਲ ਪੂਛ ਤੇ ਬਿਲਕੁਲ ਐਂਡ ਦੇ ਵਿੱਚ ਵਾਈਟ ਤੁਹਾਨੂੰ ਦਿਖਾਈ ਦੇਣਗੇ, ਬਾਕੀ ਓਵਰਆਲ ਜਿੰਨੀ ਆ ਸਾਰੀ ਬਲੈਕ ਜੈਡ।
ਬਾਕੀ ਰਾਜ ਸਾਹਿਬ ਪਿਓਰ ਹਰਿਆਣੇ ਦੀ, ਕੋਈ ਇਹ ਬੰਦਾ ਨਾ ਸਾਬਤ ਕਰੂਗਾ ਵੀ ਇਹ ਯਾਰ ਇੱਧਰ ਦੀ ਨਾ ਕਿਤੇ, ਪਿਓਰ ਹਰਿਆਣੇ ਦੀ ਆ।
ਆ ਲਓ ਵੀ ਠੀਕ ਆ।
2 ਲੱਖ ਤੋਂ ਪਲੱਸ ਉਹਨੂੰ ਪਈ ਆ ਜਿੱਦਣ ਲਿਆਂਦੀ ਆ।
ਬਾਕੀ ਦੇਸੀ ਤੇ ਥੋੜਾ ਜਿਹਾ ਨਸਲ ਬਰੀਡ ਦੇ ਵਿੱਚ ਫਰਕ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਂਦਾ। ਗਰਦਨ ਬਿਲਕੁਲ ਲੰਬੀ ਸਰਾਈ ਵਰਗੀ ਆ, ਠੀਕ ਆ ਜੀ। ਲੰਬਾ ਫੇਸ, ਪਤਲਾ ਛੋਟਾ ਸਿੰਗ, ਬਾਕੀ ਚੌੜਾ ਪਿੱਠ ਪੂੜਾ, ਸਿੰਗਲ ਹੱਡੀ। ਅਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ। ਵੈਸੇ ਕੋਈ 5 5.5 ਕੁ ਮਹੀਨੇ ਦਾ ਸਮਾਂ ਹੋ ਗਿਆ ਲੱਗ ਸਾਹਮਣੇ ਇਹਨੂੰ ਸੂਈ ਨੂੰ। ਵੱਡੀ ਝੋਟੀ ਆ, ਮੇਰਾ ਵੀਰ ਕੋਈ ਵੀ ਆਉਂਦਾ ਤੇ ਨਸਲ ਬਰੀਡ ਤੇ ਕਿਸੇ ਭਰਾ ਨੇ ਚੱਲ ਕੱਲ ਨੂੰ ਕੰਮ ਕਰਨਾ ਮੋਹਰਾ ਬਰੀਡ ਤੇ, ਤੁਸੀਂ ਝੋਟੀ ਦੀ ਖਰੀਦਦਾਰੀ ਕਰ ਸਕਦੇ ਜੇ। ਇੱਕ ਵਾਰੀ ਤੁਹਾਨੂੰ ਘੁਮਾ ਕੇ ਆਪਾਂ ਦਿਖਾ ਦਿੰਨੇ ਆ, ਫੇਸ ਕੁਆਲਿਟੀ ਚੈੱਕ ਕਰੋ।
ਤਮਾਸ਼ੇ ਕਮਰੇ
9 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਬਹੁਤ ਪਿਆਰੀ ਕੱਟੀ ਆ, ਚੰਗੀ ਝੋਟੀ ਆ, ਗਾਂ ਦੂਜੇ ਸੂਏ ਸੂਗੀ ਕਰਮਾਂ ਵਾਲੀ, ਠੀਕ ਆ ਜੀ, ਆਉਣ ਵਾਲੇ ਸਮੇਂ ਦੇ ਵਿੱਚ।
ਇਹ ਤਾਂ ਰਾਜ ਸਾਹਿਬ ਜਿਸ ਤਰ੍ਹਾਂ ਉਹਨੇ 2 ਲੱਖ ਤੋਂ ਪਲੱਸ ਉਹਨਾਂ ਨੂੰ ਘਰੇ ਆ ਕੇ ਪਈ ਭਾੜਾ ਕਿਰਾਇਆ ਪਾ ਕੇ, ਇਹ ਤਿਆਰ ਹੋ ਗਈ, ਅਜੇ ਵੀ 2.5 ਲੱਖ ਦੀ ਆ।
ਆ ਬਸ ਜੀ ਬਸ
ਪਰ ਜਦੋਂ ਲੈਣ ਜਾਈਏ ਹਰਿਆਣੇ, ਮੈਂ ਵੀ ਤੋਕੜਾ ਗੱਭਣਾ ਲੈਣ ਗਿਆ ਤਾਂ ਮੈਂ 5000 ਦਾ ਤੇਲ ਬਾਲ ਕੇ 7 ਦਾ ਮੁੜਿਆ।
ਬਸ ਬਸ।
ਹਾਂਜੀ,
ਨਹੀਂ ਚੰਗੀ ਕਮਾਲ ਦੀ ਝੋਟੀ ਆ, ਲੈ ਚਲੋ, ਬਹੁਤ ਪਿਆਰੀ ਝੋਟੀ।
ਫੁੱਲ ਵੱਡੀ ਆਈ ਤਾਂ ਕੋਈ ਛੋਟੀ ਸਮਝ ਕੇ ਨਾ ਮੇਰਾ ਭਰਾ ਆਵੇ।
ਲਓ ਵੀ ਠੀਕ ਆ ਜੀ। ਵੈਸੇ ਦੁੱਧ ਵੀ ਚੰਗਾ ਸੀਗਾ, ਕੋਈ 11 ਕੁ ਲੀਟਰ ਸੀਗਾ।
ਹਾਂਜੀ, ਠੰਡਾ 11 ਕਿਲੋ ਆਪਾਂ।
ਫਿਲਹਾਲ ਚਲੋ ਇੱਕ ਜਿਵੇਂ ਬਿਲਕੁਲ ਦਵਾਈ ਰਖਾਈ ਆ, ਉਹਦੇ ਕਰਕੇ ਕਿਤੇ ਨਾ ਕਿਤੇ, ਠੀਕ ਹੈ ਜੀ, ਅੰਦਰੋਂ ਕਲੀਨ ਹੋ ਜੂਗੀ, ਬਿਲਕੁਲ ਸਾਫ਼ ਹੋ ਜੂਗੀ। ਬਾਅਦ ਵਿੱਚ ਜਿਹੜਾ ਕਨਸੀਵ ਵੀ ਪਸ਼ੂ ਕਰਦਾ 100%। ਪੂਰਾ ਸੋਹਣਾ ਢਾਂਚਾ, ਠੀਕ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਭਰਾ ਚਲੋ ਕੋਈ ਅੱਜ ਜਿੰਨੇ ਦੀ ਤੁਹਾਨੂੰ ਮਿਲ ਜਾਣੀ ਆ, ਉਹ ਤੋਂ ਭਾਵੇਂ ਦੋ ਤਿੰਨ ਪਵਾ ਲਿਓ, ਠੀਕ ਆ ਜੀ।
ਰਾਸਾ ਮੇਰਾ ਹੀ ਤੂੰ ਕੱਦ ਵੇਖ ਲੈ ਹੁਣ ਕਿੰਨੀ ਫੁੱਲ, ਤੇਰੇ ਵਾਂਗੂ ਮੈਂ ਵੀ ਜਵਾਨ, ਤੇਰੇ ਨਾਲ ਮਾਸਾ ਉੱਚਾ ਹੀ ਆ।
ਆ ਬਿਲਕੁਲ ਵੀਰ,
ਜਿਹੜੇ ਮੱਝ ਦਾ ਐ ਕਰਕੇ ਹੱਥ ਆਉਂਦਾ ਉਹ ਘਰੇ ਜਵਾਨ ਜਿਹੜਾ ਭੈਣ ਭਰਾ ਆਪਦਾ ਹੱਥ ਐ ਕਰਕੇ ਮੱਝ ਤੇ ਵੇਖ ਲੈ ਕੋਈ ਵੀ।
ਆ ਇਹ ਪੂਰੀ ਚੰਗੀ ਝੋਟੀ ਆ।
ਠੀਕ ਆ, ਫੁੱਲ ਵੱਡੀ ਝੋਟੀ ਆ।
ਤੇ ਇਹ ਭਿੰਦੇ ਵੀਰ ਅੱਜ ਆਪਾਂ ਆਪਣੇ ਕਿੰਨੇ ਤੋਂ ਕਿੰਨੇ ਦੀ ਦੇ ਰਹੇ ਆ?
ਇਹ ਰਾਸੇ ਅੱਜ ਆਪਾਂ ਤਾਂ ਦੇਣ ਲੈਣ ਕਰਨਾ, ਕੋਈ ਜ਼ਿਆਦਾ ਹੋੜੇ ਮਿਹਣੇ ਨਹੀਂ ਭਿੜਨੇ।
ਆ
ਇਹ 77,000 ਦੀ ਝੋਟੀ ਅੱਜ ਦੇ ਦੇਣੀ ਆ, 77,000 ਦੀ ਸਿਰਫ।
77,000 ਦੀ, ਠੀਕ ਹੈ ਭਰਾ,
ਹਾਂਜੀ, ਤੇ ਦੁੱਧ ਸੱਜਰਾ ਜਿੰਨਾ ਅਜੇ ਵੀ ਜਿਹੜੀਆਂ ਆਪਣਾ ਇੱਥੋਂ ਲੱਖ 1.25 ਲੱਖ ਦੀਆਂ ਲੈਣੀਆਂ, ਤੇ ਜਿੱਦਣ ਤਿਆਰ ਹੋ ਗਈ ਤੇ 2.5 ਲੱਖ ਦੀ ਝੋਟੀ ਆ।
ਠੀਕ ਆ, ਬਿਲਕੁਲ ਕੋਈ ਸ਼ੱਕ ਨਹੀਂਗਾ।
ਹਾਂਜੀ,
ਲਓ ਵੀ ਅੱਜ 77,000 ਦੀ ਇਹ ਝੋਟੀ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਵੀ ਸੌ ਚੌ ਕੰਨੀਆਂ ਤੋਂ ਪੂਰੀ ਆ, ਇੱਕ ਬਹਿਣੀ ਬਹਿਣੀ ਵਾਲੇ ਪਾਸੇ ਆਪਾਂ ਤੁਹਾਨੂੰ ਸਾਰੇ ਬੰਨੇ ਦਿਖਾ ਦਿੱਤੀ ਆ।
ਲੋ ਪਤਾ।
ਆਹ ਦੇਖੋ।
ਠੀਕ ਹੈ।
ਹਾਂ। ਇਹਦਾ ਇੱਕ ਵਾਰ ਕਰ ਦਿਓ ਥੋੜਾ ਬਹੁਤਾ ਮਾਨਤਾਨ।
ਭਿੰਦੇ ਤੂੰ ਕਰਨਾ ਜਿੰਨੇ ਮਰਜ਼ੀ ਕਰਦੇ।
ਜੇ ਤੇ ਰਾਸਿਆ ਸ਼ਾਮਾਂ ਟਾਈਮ ਤੂੰ ਇਹ ਵੀਡੀਓ ਇੱਕ ਹੋਰ ਬਣਾਉਣੀ ਆ। ਹਾਂ, ਤੇ ਨਾ 77 ਚੋਂ ਦੋ ਹੋਰ ਕਢਾ ਲਾ ਤੇ 1000 ਇੱਕ ਹੋਰ, 3000 ਛੱਡ ਦੂੰ, 77, 74,000 ਰਹਿ ਗਿਆ।
74,000।
74,000 ਦੀ ਦੇ ਦੂੰਗਾ।
ਲਓ ਵੀ ਚੱਕੋ, 74,000 ਦੀ ਇਹ ਝੋਟੀ ਫਾਈਨਲੀ ਮਿਲ ਜੂਗੀ ਤੁਹਾਨੂੰ, ਠੀਕ ਆ। ਸੋ ਅੱਗੇ ਆ ਦੋ ਕੁ ਜਿਹੜੇ ਜਾਨਵਰ ਆ ਵੀਰ ਭਿੰਦੇ ਦੇ ਘਰੇ ਆ, ਇੱਕ ਆ ਮੋਹਰਾ ਬਰੀਡ ਦੇ ਵਿੱਚ ਝੋਟੀ ਆ, ਕਹਿ ਲਓ ਵੱਡੀ ਹਾਈਟ ਕੱਦ ਦੇ ਵਿੱਚ ਆ, ਦੁੱਧ ਵਾਦੇ ਦੇ ਥੱਲੇ ਵੀ ਚੰਗਾ, ਫਿਲਹਾਲ ਇਹ ਘਰੇ ਰੱਖੀ
ਆ। ਵੇਲਾ ਰਾਸਿਆ, ਮੈਂ ਝੋਟੀ ਤੜਾ ਕੇ ਵੱਡੀ ਰੱਖੀ, ਉਹਦੇ ਨਾਲ ਉੱਚੀ ਵੇਖ ਉਧਰ।
ਉਹਦੇ ਨਾਲੋਂ ਵੀ ਉੱਚੀ ਆ। ਲਓ ਵੀ ਇੰਨਾ ਕੁ ਫਰਕ ਹੈਗਾ, 19-20 ਦਾ ਫਰਕ ਹੈਗਾ, 19-21 ਦਾ ਗਿਣ ਲਿਓ, ਠੀਕ ਹੈ ਜੀ। ਇੱਧਰ ਇੱਕ ਝੋਟੀ ਤੁਹਾਨੂੰ ਦਿਖਾਉਣੇ ਆ, ਇਹ ਵੀ ਨੀਲੀ ਅੰਗ ਪੱਖ ਦੀ ਝੋਟੀ ਆ ਭਿੰਦੇ, ਇਹ ਵੀ ਪਹਿਲਾ ਸੂਆ ਹੀ ਆ।
ਹਾਂਜੀ, ਇਹ ਰਾਸਿਆ ਆਪਣੀ ਨਾ ਦੋਵਾਂ ਵੀਡੀਓ ਤੋਂ ਅੱਗੇ ਵੀ ਪਈ ਆ।
ਆ ਬਿਲਕੁਲ।
ਉਹ ਝੂਠ ਮਾਰ ਕੇ ਡੰਗਰ ਨਹੀਂ ਦੇਣਾ, ਕੋਈ ਭੈਣ ਭਰਾ ਪਿਛਲੀ ਵੀਡੀਓ ਕੱਢ ਲੈ ਤੇ ਅੱਜ ਕੀ, ਤੇ ਆਪਾਂ ਉਹੀ ਗੱਲ ਕਰਨੀ ਆ। ਇਹਦੀ ਆਪਾਂ ਕੱਟੀ ਲਾਈ ਸੀ।
ਹਾਂ।
ਇਹ ਭੈਣ ਭਰਾਵਾਂ ਨੂੰ ਦੇ ਦਿੱਤੀ ਇੱਧਰ ਗਜਣਾ ਲਾਗੇ।
ਹਾਂ।
ਗਜਣਾ ਲਾਗੇ ਦੇ ਦਿੱਤੀ ਤੇ ਚਲੋ ਉਹਨਾਂ ਕੋਲ 10 ਕੁ ਦਿਨ ਚੋਈ, ਉਹਨਾਂ ਵੱਡੀ ਮੱਝ ਲੈਣੀ, ਇੱਥੇ ਆਪਣੇ ਕੋਲੇ ਕੱਲ ਵੀ ਆਈ ਆ 14 ਕਿਲੋ ਵਾਲੀ।
ਆ।
14 ਤੋਂ ਪਲੱਸ ਹੀ ਹੋਣਾ ਦੁੱਧ।
ਆ।
ਅਸੀਂ ਤਾਂ ਚਲੋ 1.30 ਦੇ ਸਨ ਬੰਨ ਸੀ।
ਆ।
ਉਹਨਾਂ ਨੂੰ ਯਾਰ ਕੋਈ ਨਹੀਂ ਜਿਆਦੀ ਗੱਲ ਆ, ਵੱਡੀ ਖੜਨੀ ਮੱਝ ਘੱਲ ਦਿਓ, ਉਹਨਾਂ ਆਪਣੀ ਮੱਝ ਘੱਲ ਕੇ ਤੇ ਦੂਜੀ ਮੱਝ ਕੱਲ ਉਹਨਾਂ ਕੋਲੇ ਘੱਲਤੀ ਆ।
ਆ।
ਤੇ ਆਹ ਕੱਟੀ ਆਪਣੀ ਇਹਦੀ ਲਾਈ ਸੀ।
ਮੈਂ ਤਾਂ ਨਾ ਵੀ ਕਦੇ ਕੱਟੀ ਨੂੰ ਮਿਲਣ ਗਿਲਣ ਆ ਜਾਂਦੀ ਹੈ ਥੋੜੇ ਦਿਨਾਂ ਬਾਅਦ।
ਮੈਂ ਨਾ ਬੜਾ ਸਵਾਦ ਏ ਸਤਿਗੁਰ ਨੇ, ਭੈਣ ਭਰਾ ਆਪਣੇ ਵਰਾਂ ਦਾ 2-4 ਹਜ਼ਾਰ ਘੱਟ ਦੇ ਦੇ ਯਾਰ ਅਸੀਂ।
ਲਓ ਵੀ ਇਹ ਭਿੰਦੇ ਵੀਰ ਨੇ ਸੇਵਾ ਵੇਖੋ ਕੀਤੀ।
ਇੱਧਰ ਇਹ ਲਾ, 2 ਮਹੀਨੇ ਤੇ 8 ਦਿਨਾਂ ਦੀ ਕੱਟੀ ਆ।
ਕੱਟੀ ਵੀ ਕੰਪੀਟੀਸ਼ਨ ਵਾਲੀ ਕੱਟੀ ਬਣਾਤੀ ਫੜ ਕੇ, ਆ ਵੇਖੋ।
ਇਹ ਕਿਤੇ ਸਤਿਗੁਰ ਦੀ ਮੈਂ ਨਾ ਰਾਸਾ ਤੈਨੂੰ ਨਾਲ ਖੜਨਾ ਹੈ ਕਿ ਪਾਣੀ ਕਰਕੇ ਤਾਂ ਇੰਨੀ ਮਿਹਨਤ ਕੀਤੀ ਵੇਖ ਇੱਧਰ।
ਇਹ ਸਾਫ ਰੇਲੀ ਚ ਪਾਉਣੀ ਯਾਰ ਕੀ ਫਿਰ। ਲਓ ਜੀ, ਬਹੁਤ ਖੂਬਸੂਰਤ ਕੱਟੀ ਆ, ਨਿਸ਼ਾਨੀਆਂ ਨਿਸ਼ੂਨੀਆਂ ਬਹੁਤ ਜ਼ਿਆਦਾ ਅਲੰਕਾਰ ਆ। ਬਾਕੀ ਪੂਰੀ ਡਿਟੇਲ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਵੀ ਦੱਸੀ ਹੈ ਕਿਹੜੇ ਮਾਲੀ ਦੀ, ਕਿਹੜੇ ਸਾਹਣ ਦੀ ਆ। ਤੇ ਮਾਂ ਜਿਹੜੀ ਆਪਾਂ ਇਹਦੀ ਤੁਹਾਨੂੰ ਹੁਣ ਦਿਖਾਉਣ ਲੱਗੇ ਆ, ਮਦਰ ਇਹਦੀ ਲੈ ਜਾਓ ਮੇਰੇ ਭਰਾ, ਠੀਕ ਹੈ ਜੀ। ਚੰਗਾ ਸੀਮਨ ਆਉਣ ਵਾਲੇ ਸਮੇਂ 'ਚ ਭਰਾਇਆ ਜੇ, ਬੱਚਾ ਬੜਾ ਟੌਪ ਕਲਾਸ ਪਾਉਂਦੀ ਹੈ। ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਆ, ਬਿੱਲੀ ਮਣਕੀ ਅੱਖ, ਬਾਕੀ ਨਿਸ਼ਾਨੀਆਂ ਮੇਰੇ ਭਰਾਵੋ ਆਪੇ ਦੇਖੋ। ਤੇ ਵੇਖੋ ਕੱਟੀ 1.5 2 ਮਹੀਨੇ ਦੀ ਹੈਗੀ ਆ।
ਇਹ ਨਹੀਂ, 2 ਮਹੀਨੇ ਤੇ 8 ਦਿਨਾਂ ਦੀ ਆ। ਵੇਖ ਇੱਧਰ ਫਾਰ ਸੂਰ ਤੇ ਮੇਲੇ ਆ ਤੇ ਰਾਸਿਆਂ ਤਿਆਰ ਕਰਨ ਡਿਆ ਆਪਾਂ।
ਲਓ ਵੀ 2 ਮਹੀਨੇ ਤੇ 8 ਦਿਨਾਂ ਦੀ ਆ, ਵੇਖੋ। ਵੇਖੋ ਪੁੱਠਾ
ਵੇਖ ਇੱਧਰ,
ਆਹ ਕਰੋ ਚੈੱਕ, ਥੱਲਿਓਂ ਵੇਖੋ ਜਗਾੜ, ਬਹੁਤ ਪਿਆਰੀ ਕੱਟੀ ਆ, ਠੀਕ ਆ ਜੀ।
ਵੇਖ ਇੱਧਰ ਥੱਲੇ।
ਇਹ ਬੱਚਾ ਪਾਇਆ, ਠੀਕ ਆ ਜੀ। ਇਹ ਵੀਰ ਭਿੰਦੇ ਨੇ ਸਟਾਰਟਿੰਗ ਤੋਂ ਵੀ ਦੱਸਿਆ ਸੀ ਵੀ ਘਰੇ ਰੱਖਣੀ ਆ ਆਪਾਂ, ਤੇ ਝੋਟੀ ਉਦੋਂ ਵੀ ਸੇਲ ਕੀਤੀ ਸੀ ਬਗੈਰ ਬੱਚਿਓਂ, ਅੱਜ ਵੀ ਬਗੈਰ ਬੱਚਿਓਂ ਜਾਣੀ ਆ।
ਹਾਂ ਵੀ ਝੋਟੀ ਆ ਕੱਟੀ ਨਹੀਂ ਦੇਣੀ ਤੇ ਬਾਕੀ ਮਾਂ ਜਿੱਡੀ ਹੋਣੀ ਹੋ ਚੱਲੀ ਵੇ ਆ।
ਬਾਕੀ ਭਿੰਦੇ ਦੁੱਧ ਵਾਲੇ ਪਾਸੇ ਵੀ ਪਹਿਲਾਂ ਨੇ ਚੰਗਾ 10 ਕਿਲੋ ਦੱਸਣ ਡਿਆ ਤੂੰ
ਇਹ ਰਾਸਿਆ 10 ਕਿਲੋ 14 ਤਰੀਕ ਦਾ ਟੀਕਾ ਭਰਾਤਾ, ਫੇਰ ਬਾਦਲ ਬੁੱਲ ਦਾ ਨੀਲੀ ਰਾਵੀ ਤੇ ਪਾਕਿਸਤਾਨ ਲੱਭਦਾ ਨਾ ਆ, 14 ਤਰੀਕ ਦਾ ਭਰਾਤਾ ਫੇਰ ਉਹ ਪਾਰਸ ਦਾ ਹੈ।
ਆ, ਫੇਰ ਭਰਾਤਾ ਬਾਦਲ ਦਾ ਭਰਾਤਾ। ਚਲੋ ਜੀ ਬਸ
ਹਾਂਜੀ, ਇਹਨੂੰ ਬਾਦਲ ਦਾ ਹੁਣ ਭਰਾਤਾ ਜੇ 14 ਤਰੀਕ ਦਾ ਦਿਨ ਵਾਰ ਲਿਖ ਲਓ, ਓਕੇ ਜੀ।
ਠੀਕ ਹੈ ਭਰਾ। ਲੈ ਵੀ ਸੇਵਕ ਖੋਲੀ ਮਾੜਾ ਜਿਹਾ ਵੀਰ, ਖੋਲ ਕੇ ਫੜਾਓ ਰਸਾ ਭਿੰਦੇ ਇੱਧਰ।
ਹਾਂਜੀ, ਖੋਲ ਸਕ।
ਲਓ ਵੀ 10 ਕਿਲੋ ਦੁੱਧ, 2 ਮਹੀਨੇ 8 ਦਿਨ ਦਾ ਸਮਾਂ ਹੋ ਗਿਆ ਅੱਜ ਸੂਈ ਨੂੰ।
ਹਾਂਜੀ,
ਬਾਕੀ ਪਹਿਲਾ ਸੂਆ ਝੋਟੀ ਹੈ, ਠੋਡੀ ਬੱਗੀ ਮੁੱਛ ਨਾਸ ਵੇਖ ਸਕਦੇ ਜੇ, ਬਿੱਲੀਆਂ ਅੱਖਾਂ, ਮੱਥੇ ਬੱਲ ਬਿਲਕੁਲ ਖੋਰ ਮੇਰੇ ਭਰਾ ਦੇ ਹੁੰਦੇ ਵੀ ਅਗਲੇ ਪੈਰਾਂ ਤੇ ਜਵਾਬ, ਮਗਰਲੇ ਪੈਰ ਤੋਂ ਉੱਤੇ ਗਿੱਠ ਡੂਢ ਡੂਢ ਗਿੱਠ, ਉੱਪਰ ਤੱਕ ਪੂਛ ਵਾਈਟ ਆ ਤੇ 10 ਕਿਲੋ ਝੋਟੀ ਥੱਲੇ ਦੁੱਧ ਆ। ਬਾਕੀ ਭਿੰਦੇ ਵੀਰ ਅੱਗੇ ਜਿਹੜਾ ਕੋਈ ਸੱਜਣ ਲੈ ਜਾਂਦਾ ਇਹਨੂੰ ਚੋਊਗਾ ਕਿਵੇਂ, ਪਹਾੜੇ ਤੇ ਮਿਲਦੀ ਆ ਜਾਂ?
ਮੈਂ ਜਾ ਕੇ ਨਾ ਉਹ ਇਹਨਾਂ ਵੀਰਾਂ ਕੋਲੇ ਗਈ ਆ, ਟੀਕਾ ਲਵਾਇਆ ਦੋ ਡੰਗ, ਕਿਤੇ ਲੱਤ ਨਹੀਂ ਰਾਸਿਆ ਲਾਉਂਦੀ, ਇਹ ਥੋੜੀ ਲੱਤ ਲਾ ਲੈਣੀ ਨਾ।
ਹਾਂ ਹਾਂ ਠੀਕ ਆ, ਠੀਕ ਆ, ਠੀਕ ਆ,
ਉਹ ਆਪਣੇ ਨਾਲ ਆਨਲਾਈਨ ਜੁੜੇ ਆ ਤੁਹਾਡੇ ਰਾਹੀਂ ਤੇ ਬਾਕੀ ਮਾਲਕ ਦੀ ਕਿਰਪਾ ਇਸ ਤਰ੍ਹਾਂ ਹੀ ਡੰਗਰ ਹੁਣ ਕੱਲ ਝੋਟੀ ਘੱਲਤੀ ਏ, ਲੱਦ ਕੇ ਘੱਲਤੀ, ਵਾਧੇ ਪੈਸੇ ਆਪਾਂ ਨੂੰ ਦੇ ਦੇ ਉਹਨੂੰ।
ਆ ਠੀਕ ਆ।
ਹਾਂਜੀ,
ਲਓ ਵੀ ਝੋਟੀ ਚੈੱਕ ਕਰੋ ਮੇਰੇ ਵੀਰ, ਬਾਕੀ ਬਹੁਤ ਸੋਹਣੀ ਹੈ, ਆਰ ਊਰ ਚੰਗੀ ਆ ਝੋਟੀ ਦੇ, ਥੱਲਿਓਂ ਲੇਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ, ਪੱਧਰੀ ਆ ਤੇ 10 ਕਿਲੋ ਦੁੱਧ। ਲੈ ਵੀ ਮੋੜ ਲਾ ਸੇਵਕ, ਮੋੜ ਲਾ। ਠੀਕ ਆ, ਬਾਕੀ ਕਿਸੇ ਤਰ੍ਹਾਂ ਦੀ ਕੋਈ ਥਣਾਂ 'ਚ ਨਹੀਂ ਆਈ ਕਿ ਮੇਰਾ ਭਰਾ ਮਾਰਨਿੰਗ ਆਪਣਾ ਕਿੰਨੇ ਵਜੇ ਚਵਾਈ ਕੀਤੀ ਹੈ?
ਇਹ ਰਾਸਿਆ 7 7:15 ਦੀ ਚਵਾਈ ਆ।
7, 7:15 ਦੀ।
ਹਾਂ, ਇਹ ਨਹੀਂ ਗੱਲ ਕੋਈ ਨਹੀਂ, ਵਿਕ ਜੂ ਤਾਂ ਵੀ ਠੀਕ ਆ, ਨਹੀਂ ਤੇ ਆਪਾਂ ਨੂੰ ਕੋਈ ਇਹੋ ਜਿਹਾ ਚੱਕਰ ਨਹੀਂ।
ਕੋਈ ਗੱਲ ਨਹੀਂ। ਪਹਿਲਾਂ ਮਾਰ ਲੈਂਦੀ ਭੈਣ ਭਰਾਵਾਂ ਨੂੰ ਟਰਾਈ, ਨਹੀਂ ਤੇ ਮੈਂ ਸੌਦਾ ਕਰ ਲੂੰਗਾ।
ਹਾਂ, ਇਹ ਤਾਂ ਭੈਣ ਭਰਾ ਜਿਹੜਾ ਲੱਗਾ। ਹਾਂ, ਇਹ ਕਰੂ ਯਾਦ ਜਿਹੜਾ ਟੀਕਾ ਆਪਾਂ ਭਰਾਤਾ ਨਾ, ਬੱਚੇ ਦਿੰਦੀ ਟੀਕੇ ਵਾਲੇ। ਇਹ ਤੈਨੂੰ ਦੱਸਦਾ ਹੀ।
ਆਹ, ਪਹਿਲਾਂ ਤੇ ਭੈਣ ਭਰਾਵਾਂ ਦੇ ਛੱਡ ਦਿੰਦੇ ਆ, ਚਲੋ ਉਹਨਾਂ ਦੇ ਹਿੱਸੇ ਆ ਜੇ ਚੰਗੀ ਗੱਲ ਆ।
ਆਹ
ਤੇ ਬਾਅਦ ਵਿੱਚ
ਨਹੀਂ, ਆਪਾਂ ਤੈਨੂੰ ਉਦੋਂ ਆਖਿਆ ਲੈ ਜਾ, ਉਹ ਚੱਲ ਕਰਮ ਵਾਲੀ ਵੇਖੀ ਐਵੇਂ, ਉਹ ਤਾਂ ਸੇਲ ਹੋ ਗਈ ਐਵੇਂ, ਗਲਤ ਗੱਲ ਫਿਰ ਨਾ।
ਉਦੋਂ ਸੇਲ ਹੋ ਗਈ ਸੀਗੀ। ਹਾਂ
ਚੰਗੀ ਰਾਸਿਆ ਬੱਚੇ ਪਾਉਂਦੀ ਕਿਤੇ ਕਾਹਨੂੰ ਗੱਲਾਂ।
ਹਾਂ, ਨਹੀਂ ਰਿਜ਼ਲਟ ਵਿਖਾਈ ਦਿੱਤਾ ਆਮੋ ਸਾਹਮਣੇ, ਨਾਲੇ ਕਿਹੜਾ ਕੋਈ ਨਜ਼ਰਅੰਦਾਜ਼ ਹੈ ਕੋਈ ਗੱਲ।
ਹਾਂ, ਹੁਣ ਕੱਟੀ ਕੋਈ ਜਿਹੜਾ ਕੋਈ ਲੱਗ ਗਿਆ ਕਿਸੇ ਨੇ ਯਕੀਨ ਨਹੀਂ ਕਰਨਾ ਕੱਟੀ ਇਹਦੀ ਆ।
ਆਹ
ਤੇ ਆਪਾਂ ਇਹਦੇ ਵਿੱਚ ਕਾਹਦੀ ਵਿਖਾਉਣੀ ਆ, ਸ਼ੁਰੂ ਤੋਂ ਨਿੱਕੀ ਹੁੰਦੀ ਦੀ ਵੀਡੀਓ ਪਾ ਕੇ ਵਿਖਾਈ ਆ।
ਬਿਲਕੁਲ ਬਿਲਕੁਲ। ਬਾਕੀ ਦੋਸਤੋ ਜੰਮਦੀ ਦੀਆਂ ਮੈਨੂੰ ਤਾਂ 2, 4, 5 ਦਿਨਾਂ ਦੀ ਕੱਟੀ ਸੀ ਜਿੱਦਣ ਆਪਾਂ ਦਿਖਾਈ ਸੀ ਤੁਹਾਨੂੰ।
ਆਹ ਵੀਡੀਓ ਪਾਈ ਜਿੱਦਣ ਆਪਾਂ
ਅੱਜ 2 ਮਹੀਨੇ ਤੇ 8 ਦਿਨ ਦੀ ਬਿਲਕੁਲ ਉਮਰ ਹੋ ਗਈ ਹੈ ਕੱਟੀ ਦੀ। ਚਲੋ ਮਾਲਕ ਬਹੁਤ ਜ਼ਿਆਦਾ ਉਮਰ ਬਖਸ਼ੇ ਇਹਨੂੰ ਕਰਮ ਵਾਲੀ ਨੂੰ, ਠੀਕ ਹੈ ਜੀ। ਗਾਂਹ ਮੇਲਿਆਂ ਮੂਲਿਆਂ ਦੇ ਵਿੱਚ ਪਾਰਟਿਸਿਪੇਟ ਕਰਾਵਾਂਗੇ ਤੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਰਿੰਗ ਦੇ ਵਿੱਚ ਇਹਨੂੰ, ਠੀਕ ਹੈ।
ਆ ਬੂਹ ਵਾਲੇ ਮੇਲੇ ਦੇ ਖੜਾਂਗੇ, ਥੋੜੇ ਦਿਨ ਰਹਿ ਗਏ ਆ।
ਨਹੀਂ PDF ਦੇ ਵਿੱਚ ਜਾਊ ਕਰਮ ਵਾਲੀ ਜਗਰਾਵੀਂ ਕੇ।
ਮਾਲਕ ਦੀ ਕਿਰਪਾ ਰਾਸਾ ਜਿੱਥੇ ਜਿੱਥੇ ਹੋਏ ਨਾ ਸੰਯੋਗ ਤੇਰਾ ਚਾਹੀਦਾ ਨਾਲ, ਉੱਥੇ ਜਾਊਗੀ।
ਹਾਂ ਹਾਂ, ਕੋਈ ਨੀ, ਕੋਈ ਨੀ, ਕੋਈ ਨੀ ਜਾਊਗੀ। ਤਾਂ ਭਿੰਦੇ ਇਹ ਝੋਟੀ ਦਾ ਕੀ ਮੁੱਲ ਕਰਤਾ?
ਇਹ ਰਾਸਾ ਝੋਟੀ ਦਾ ਮੁੱਲ ਦਾ ਚਲੋ 10 ਕਿਲੋ ਦੁੱਧ ਪੂਰਾ ਸਜਰਾ ਜਿੰਨਾ ਆਪਾਂ ਦੇਣ ਲੈਣੀ, ਇਹਦਾ ਅੱਗੇ ਕਰਨਾ 67000 ਰੁਪਇਆ।
ਹਾਂ, 67,000।
67000 ਰੁਪਇਆ 10 ਕਿਲੋ ਦੁੱਧ ਚਵਾ ਕੇ ਦੇਣੀ ਆ।
ਠੀਕ ਹੈ ਭਰਾ, ਕੋਈ ਲੈਸ ਲੂਸ ਕਰਨੀ ਹੈ ਤੇ
ਹਾਂਜੀ, ਲੈ ਸਾਫ ਹੀ ਕਰਾ ਲਾ, ਮੈਂ ਕਿਹਾ ਇਹਦਾ ਕੀ ਕਰਨਾ ਆਪਾਂ, ਕੋਈ ਨਹੀਂ।
ਮਾਰਦੇ ਛਾਲ ਆਪੇ ਹੁਣ ਮੰਨ ਲਾ 65 ਫੁੱਟ ਦੇ ਵਿੱਚੋਂ ਡਾਲ ਕੇ
ਦੋ ਲੈ ਮੈਂ ਰੱਖ ਲਗਾ ਦੋ ਛਡਾ ਲਾ ਤੇ ਤੂੰ 65 ਛਡਾ
ਮਾਰਦੀ ਆ ਪੈਰ ਤੇ ਛਾਲ, ਘੜੀ ਮੁੜੀ ਆਪਣੇ।
ਮਾਰ ਦੇ ਰਸ ਆਪ ਹੀ, ਮੇਰੀ ਵੱਲੋਂ 65, ਤੂੰ ਜੋ ਮਰਜ਼ੀ ਛਾਲ ਮਾਰ ਦੇ ਵੇਖ ਲਾ।
ਹੈ ਬਾਹਰ ਬੂਰ ਦੀ ਹੁੰਦੀ ਭਿੰਦੇ ਕਿ ਨਹੀਂ?
ਬਾਹਰ ਦੀ ਤਿੰਨ ਚ ਧੱਕਾ ਹੋ ਜਾਣਾ
ਕਿੰਨਾ ਕੁ ਧੱਕਾ ਹੁੰਦਾ ਜੀ
ਤੇ ਲੈ ਜਾ ਬਾਹਰ ਦੀ 100 ਛੋੜ ਹੋਣੀ।
ਬਾਹਰ ਦੀ ਦੇ ਦੇ, ਭਾਵੇਂ ਆਪਣੇ ਵਾਲੇ, ਭਾਵੇਂ ਆਪਣੇ ਕੋਟੇ 'ਚ ਜਾਵੇ, ਭਾਵੇਂ ਸੱਜਣਾ ਦੇ ਕੋਟੇ 'ਚ ਜਾਵੇ, ਬਾਹਰ ਦੀ ਜਾਵੇ।
ਭਾਵੇਂ ਪਹਿਲ ਚਲੋ ਸੱਜਣਾ ਦੀ, ਇਹ ਨਾ ਆਖਣ ਵੀ ਤੇਰੇ ਵੀਡੀਓ ਪਾ ਕੇ ਰਾਜ ਨੇ ਲੈ ਲਈ ਆ, ਉਹ ਲੈ ਜਾਣਗੇ ਤਾਂ ਠੀਕ ਆ, ਨਹੀਂ ਤੇ 10 ਕਿਲੋ ਦੁੱਧ ਭਾਵੇਂ ਤੂੰ ਆ ਭਰਾ ਆਪਣਾ, ਜਿਹੜਾ ਭੈਣ ਭਰਾ ਉੱਥੇ ਕੁਰਸੀ ਡਾਲੇ ਚੋਵੇ ਲੀਟਰ ਮਰਾ ਕੇ ਘੱਲੂਗਾ।
ਹਾਂ ਹਾਂ, ਆਹਾ ਹਾ, ਠੀਕ ਹੈ ਭਰਾ।
ਹਾਂ,
ਲਓ ਵੀ ਇੱਧਰ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਇੱਧਰ ਭਿੰਦੇ ਵੀਰ ਇਹਦੀ ਡਿਟੇਲ ਕਰ, ਕਾਫੀ ਕਲਰ ਦੇ ਵਿੱਚ ਵਹਿੜ ਜਿਹੜੀ
ਇਹ ਰਾਸਿਆ ਫਰਸ਼ ਇੱਕ ਬਾਹਰ ਹੀ ਲਿਆ ਇਹ ਨਾ, ਇਹਨੇ ਮੱਸਿਆ ਤੋਂ ਅਗਲੇ ਦਿਨ ਤੇ ਪੂਰੇ ਹੋ ਗਏ।
ਸੇਵਕ ਕੱਢ ਲਿਓ ਬਾਹਰ ਵੀਰੇ।
ਇਹ ਗਾਣਾ ਲੈ ਜਾਂਦੀ 10-12 ਦਿਨ ਉੱਤੇ, ਕਈ ਡੰਗਰ 9 ਮਹੀਨੇ ਦਾ।
ਸੂਆ ਕਿੰਨਾ? ਤੀਜਾ ਕੁ ਸੂਆ ਹੋਣਾ।
ਹਾਂਜੀ, ਸੂਆ ਤੇ ਜਾਰੀ ਨਾਲ
ਠੀਕ ਆ, ਤੀਜਾ ਸੂਆ ਦੋਸਤੋ। ਦਿਨ ਮਤਲਬ ਅੱਜ ਤੋਂ ਤਕਰੀਬਨ ਹੋ ਜੂ 12 15।
ਨਹੀਂ, ਇਹ ਪਰਸੋਂ ਮੱਸਿਆ ਕਰੇ ਦਿਨ ਇਹਦੇ ਪੂਰੇ ਹੋ ਗਏ ਆ।
ਹਾਂ ਹਾਂ
ਇਹਨੇ ਇਹਦੇ ਬਾਨਾ ਦੁੱਧ 23-24 ਕਿਲੋ ਚਵਾਇਆ ਏ ਤੇ ਅਜੇ ਦਿਨ ਇਹਨੇ ਹਫਤਾ ਮੰਨ ਕੇ ਚਲੋ ਦਿਨ ਉੱਤੇ 8-10 ਲੈ ਜਾਣੇ ਜਿਹਨੇ ਜਾਂ ਤੇ ਤੁਰੀ ਜਾਣੇ ਕੋਈ
ਹਾਂ, ਲਓ ਜੀ, ਲਓ ਵੀ 8-10 ਦਿਨ ਹਜੇ ਲੈਂਦੀ ਆ। ਬਾਕੀ ਢਾਂਚਾ ਮੇਰੇ ਵੀਰ ਮਾਰੋ ਨਿਗਾਹ ਇੱਧਰ।
ਸਿੰਗਲ ਹੱਡੀ ਦੀ ਨਿਰੇ ਬਰੀਡ ਦੁੱਧ।
ਸੋ ਢਾਂਚਾ ਚੈੱਕ ਕਰੋ, ਦੁੱਧ ਬਾਅਦ ਨੂੰ ਕਰਮ ਵਾਲੀ ਚੰਗਾ ਖੁੱਲਾ ਕੰਮ ਰੱਖੂਗੀ। ਥੱਲਿਓਂ ਢਿੱਲ ਝੋਲਾ ਝਾਲਾ ਬਹੁਤ ਜ਼ਿਆਦਾ, ਲੜਾਂ ਲੂੜਾਂ ਤੋਂ ਤੁਸੀਂ ਨਾਰਮਲੀ ਇੱਕ ਅੰਦਾਜ਼ਾ ਲਾ ਲਿਓ, ਠੀਕ ਆ। ਹੱਥੀ ਮੁੱਠੀ ਲੈ ਥਣ, ਕਰੋ ਚੈੱਕ, ਤੀਜਾ ਹੀ ਸੂਆ, ਠੀਕ ਆ। 8-10 ਕੁ ਕੋਈ ਮੰਨ ਕੇ ਲੈ ਕੇ ਜਾਵੇ, 8-10।
10 ਕ ਮੰਨ ਕੇ ਲੈ ਜੇ।
ਆ
ਔਰ ਜਿੰਨੀ ਰਸ ਪਛਾਂ ਉਨੀ ਗਾਂ।
ਆਹ ਦੇਖੋ, ਬਾਕੀ ਖਲੋਣੀ ਖਲਾਣੀ ਵੇਖੋ ਮੇਰੇ ਭਰਾ। ਲੈ ਵੀ ਭਿੰਦੇ, ਵੀ ਲੰਬੀ ਲੰਬੀ ਵੀ ਚੰਗੀ ਚੋਖੀ ਆ ਕਰਮਾਂ ਵਾਲੀ।
ਚੰਗੀ ਚੰਗੀ ਕੇ 10 ਫੁੱਟ ਦੀ ਗਲੀ ਮੇਰੇ ਹਿਸਾਬ ਨਾਲ ਮਗਰ 2 ਫੁੱਟ ਰਹਿ ਗਈ ਆ।
ਆਹ ਦੇਖੋ, ਇਹ ਤੂੰ ਲਾ ਲਾ ਹਿਸਾਬ, ਇੰਨਾ ਕੁ ਹੋਊਗੀ ਥੱਲੇ।
ਨਹੀਂ, ਸਾਂਝਾ ਘਰ ਪਊ, 10 ਫੁੱਟ ਦੀ ਗਲੀ ਛੱਡੀ ਅਗਲਾ ਇੰਚ ਨਹੀਂ ਗਾਂ ਪਛਾਉਣ ਦਿੱਤੀ।
ਆਹੋ ਹਾਂ, ਚੱਲ ਮੋੜ ਲਾ ਸੇਵਕ। ਲਓ ਵੀ ਤੀਜਾ ਸੂਆ ਦੋਸਤੋ, ਕ੍ਰਾਸ ਬਰੀਡ ਤੁਹਾਨੂੰ ਦਿਖਾ ਰਹੇ ਆ।
ਉਹ ਤੇ ਚੱਜ ਨਾਲ ਚਲੀ ਤਲਕ ਨਾ।
8 ਲੈ ਜੇ, 7 ਲੈ ਜੇ, 10 ਲੈ ਜੇ, ਚਲੋ ਜਿੰਨਾ ਵੀ ਸਮਾਂ ਲੈ ਜੇ ਪਸ਼ੂ, ਠੀਕ ਆ ਜੀ, ਪੂਰੇ ਗਿਣੇ ਮਿੱਥੇ ਦਿਨਾਂ ਤੇ ਸੂਪੇ ਤੇ ਥੱਲਿਓਂ ਚੰਗਾ ਪਸ਼ੂ ਬਣ ਕੇ ਤਿਆਰ ਹੋ ਜਾਂਦਾ।
ਨਹੀਂ ਨਹੀਂ, ਬਣੂ ਰਾਸਾ ਚੰਗੀ ਕੇ। ਇਹਦਾ ਸਤਿਗੁਰ ਦੀ ਕਿਰਪਾ, ਭਾਵੇਂ ਕੋਈ ਆਪਾਂ ਨੂੰ 2-4 ਦਿਨ ਆਪਾਂ ਡੱਕ ਵੀ ਦੇਵਾਂਗੇ, ਪੱਕਾ ਬਿਆਨਾ ਪਾ ਦੇ, ਚਵਾ ਕੇ ਵਿਖਾ ਕੇ ਦੇਵਾਂਗੇ।
ਆ ਹਾਂ, ਲਓ ਜੀ ਕਰੋ ਚੈੱਕ, ਠੀਕ ਆ। ਸੋ ਬਾਕੀ ਵਹਿੜ ਚੰਗੀ ਹੈ ਮੇਰੇ ਭਰਾ, ਠੀਕ ਆ ਜੀ, ਜਿਹੜੇ ਤਕਰੀਬਨ ਚਲੋ ਕੋਈ 20 ਲੀਟਰ 18-20 ਲੀਟਰ ਤੋਂ ਬਾਹਰ ਝਾਕ ਕਰਦੇ ਆ, ਵਹਿੜ ਦੁੱਧ ਚੰਗਾ ਚਬਾਊਗੀ। ਓਕੇ ਭਿੰਦੇ ਵੀਰ, ਕੀ ਮੁੱਲ ਕੀ ਡਿਮਾਂਡ ਕਰਤੀ ਇਹਦੀ?
ਇਹਦਾ ਡਿਮਾਂਡ ਰਾਸਾ 75,000 ਰੁਪਇਆ ਲੈਣਾ।
ਬਸ ਗੱਲ ਉਹ ਕਰਨੀ ਹੈ ਭਿੰਦੇ, 75 ਡਿਮਾਂਡ ਕਰ ਲਾ, 78 ਕਰ ਲਾ, 80 ਕਰ ਲਾ, ਵੀ ਜਿੱਥੇ ਆਪਾਂ ਦੇਣੀ ਹਾਂ ਨਾ।
70 ਲੈ ਲਾਂਗੇ।
70, ਠੀਕ ਆ ਜੀ।
ਹਾਂ, ਬਾਕੀ ਹੁਣ
ਉਹ ਜਿਹੜੀ ਗੱਲ ਖੁਣਾ ਵੀ ਮੋੜ ਕੇ ਬਸ ਖੱਬੀ ਜੇਬ 'ਚ ਪਾਉਣਾ ਉਹੀ ਹੈ।
ਨਹੀਂ, ਤੂੰ ਜਿਹੜੇ ਆਖੇਂਗਾ ਉਹ ਪਾਉਂਗਾ, ਅੱਜ ਬਾਹਰ ਹੀ ਆ।
ਆਹਾ, ਲਓ ਵੀ 70,000 ਵੈਸੇ ਭਿੰਦੇ ਵੀਰ ਨੇ ਕਿਹਾ। ਭਿੰਦੇ ਵੀਰ ਦੇ ਦਈਏ, 2 ਛੱਡ ਦਈਏ, 3 ਛੱਡ ਦਈਏ, 4 ਛੱਡ ਦਈਏ, ਕਿੰਨੇ ਦੀ?
ਤੂੰ ਜਾਇਜ਼ ਜੇ ਛੁਡਾ ਦੇ, ਮੈਂ ਨਹੀਂ ਆਖਣਾ।
ਆ ਦੇ ਦਈਏ ਫਿਰ 65 ਫੁੱਟ ਦੀ ਹੁੰਦੀ ਕਿ ਨਹੀਂ?
ਯਾਰ ਆਸਾ 65 ਦੀ ਦੇ ਆ।
ਚਲੋ 65 ਦੀ ਦੇ ਦਿਓ। ਲਓ ਜੀ 65,000 ਦੀ ਭਿੰਦਾ ਦਾ ਵੀ ਦੇ ਦਾਂਗੇ। ਵੈੜ ਮੇਰੇ ਭਰਾਓ ਕ੍ਰੋਸ ਆ, ਕ੍ਰੋਸ ਆਂਗਾ ਗਰਮੀ 'ਚ ਵਾਧੇ ਵਾਲਾ ਗਾ, ਸਿਆਲ 'ਚ ਵਾਧੇ ਵਾਲਾ ਕੰਮ ਆ, ਠੀਕ ਆ। ਇੱਧਰ ਇੱਕ ਵੈੜ ਤੁਹਾਨੂੰ ਦਿਖਾਉਣੇ ਭਿੰਦੇ, ਇਹਦਾ ਤੁਸੀਂ ਦੱਸਣ ਡਿਆ ਸੀ ਵੀ
ਬਾਕੀ ਇਹਦਾ, ਹਾਂ, ਇਹਦਾ ਤੇਰੇ ਨਾਲ ਜ਼ਿਕਰ ਕੀਤਾ ਹੈ ਵੀ ਬੱਚਾ ਚੁੰਘਿਆ ਨੂੰ।
ਆਹੋ ਦੱਸਿਆ ਸੀ ਤੁਸੀਂ।
ਇਹਦਾ ਚਲੋ ਆਪਾਂ ਤੈਨੂੰ ਆਖਿਆ ਸੀ, ਵੀਡੀਓ ਆਪਣੇ ਕੋਲੇ ਬਣੀ ਪਈ ਜਿੱਥੋਂ ਲਈ ਦੇ ਨੇ।
ਆਹ
ਇੰਚ ਭਰ ਦਾ ਵੀ ਬਾਈ ਦਾ ਫਰਕ ਹੋਵੇ ਤੇ ਸਾਈ ਤਾਂ ਅਗਲੇ ਪੌਣੀ ਪੌਣੀ 5000 ਰੁਪਇਆ ਡੰਨ ਭਰੂੰਗਾ।
ਤੇ ਬਾਕੀ ਗੱਲ ਇਉਂ ਆ ਭਿੰਦੇ ਵੀਰ, ਚਲੋ ਜਿਹੜਾ ਵੀ ਆਉਂਦਾ ਉਹਨੂੰ ਤੁਸੀਂ ਕਹਿ ਰਹੇ ਵੀ ਦੋ ਟਾਈਮ ਇੱਥੇ ਚਵਾ ਕੇ ਦੇਣੀ, ਉਤਰਾ ਦੇਣੀ ਨਹੀਂ।
ਇਹ ਗਾਂ ਨਹੀਂ ਦੇਣੀ, ਕਿਉਂਕਿ ਅਗਲੇ ਭੈਣ ਭਰਾ ਨੇ ਥੱਲੇ ਵੇਖਣਾ, ਕਮੈਂਟ ਕਰਨਾ ਵੀ ਇਹ ਗੁਰੂਆ ਥਣ ਘੱਟ ਹੋਣਾ ਨੇ ਕੱਟ ਕੇ ਮਾਰਦਾ।
ਆਹ ਵੀ ਦੋ ਟਾਈਮ ਜਿਹੜਾ ਚੋਊਗਾ ਉਹਨੂੰ ਗਾਂ ਦੇਣੀ ਆ।
ਉਹਨੂੰ ਗਾਂ ਦੇਣੀ, ਨਹੀਂ ਤੇ ਨਹੀਂ ਗਾਂ ਦੇਣੀ।
ਚਲੋ ਵੀ ਇਹ ਵੀ ਗੱਲ ਕਲੀਅਰ ਹੋ ਗਈ ਆ, ਠੀਕ ਹੈ ਜੀ।
15 ਕਿਲੋ ਬਣਾ ਕੇ ਦਊਂ, ਪਰ 15 ਕਿਲੋ।
ਕੋਈ ਕੱਜ ਹੋਵੇ, ਕੋਈ ਫਾਲਟ ਹੋਵੇ ਤਾਂ ਬੰਦਾ ਵੈਸੇ ਗੱਲ ਕਹਿੰਦਾ ਹੀ ਨਹੀਂਗਾ, ਠੀਕ ਆ।
ਹਾਂਜੀ ਵੀਰ ਜੀ, 15 ਆਹ ਵੇਖ ਲਾ, ਮਾੜੀ ਜਿਹੀ ਵੀਡੀਓ 'ਚ ਵਿਖਾਉਣੀ, ਝਲਕ ਵੀ ਵਿਖਾ ਦੇ ਕਿਤੇ।
ਇਹ ਮੇਰੇ ਭਰਾ ਅੰਦਾਜ਼ਾ ਲਾ ਲਿਓ। ਆ ਕੋਈ ਗੱਲ, ਇੱਕ ਮਿੰਟ ਸੇਵ ਰੋਕ ਲਾ, ਆਹ ਦਿਖਾ ਦਿਓ।
ਆ 19 ਭਰ ਦਾ ਆ ਕਰ ਲੈਂਦੇ ਗਾਂ ਮੁੰਡੇ ਤੇ।
ਇਹ ਜਿਹੜੀ ਇੱਕ ਇਹਨਾਂ ਨੇ ਕਲਿੱਪ ਬਣਾਈ ਹੈ, ਠੀਕ ਹੈ ਜੀ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਮੋਟੇ ਤੌਰ ਤੇ ਅੰਦਾਜ਼ਾ ਤੁਹਾਨੂੰ ਹੋ ਜਾਊਗਾ।
ਆਹ ਵਿਖਾਈ ਜੇ ਬਾਈ ਮਾਸਾ ਜਿੰਨੀ ਹੋਵੇ ਤੇ ਵਿਖਾ ਇੱਧਰ ਹੈਗੀ ਬਾਈ, ਇਹ ਸਵੇਰੇ ਗਾਂ ਲਈ
ਆਹ ਦਿਖਾ ਦਿਓ, ਖੜ ਜਾਓ, ਆਹ ਦੇਖੋ, ਇਹ ਤੁਸੀਂ ਦੇਖ ਲਓ, ਠੀਕ ਹੈ ਜੀ। ਬਣੀ ਤੁਹਾਨੂੰ ਇਸੇ ਤਰ੍ਹਾਂ ਹੀ ਵੇਖੋਗੇ, ਪਰ ਫਿਰ ਵੀ ਆਪਦੀ ਚੋ ਕੇ ਤਸੱਲੀ ਕਰੋ ਵੀ ਕਿਤੇ ਘੱਟ ਹੋਇਆ ਕਿਤੇ ਵੱਧ ਹੋਇਆ, ਕਿਰਾਇਆ ਭਾੜਾ ਭਿੰਦੇ ਨੂੰ ਕਹਿ ਕੇ ਦਵਾ ਦਾਂਗੇ।
ਝੋੜ ਮੇਰਾ ਜੇ ਬਾਈ ਵਿਖਾ ਦੇ, ਆਹ ਥਣ ਚੌਂਕਿਆ ਜੇ ਬੱਚਾ।
ਠੀਕ ਆ। ਮਗਰ ਵੱਛੀ ਏ
ਹਾਂ, ਆਵੇ ਪਸਮ ਕੇ ਚੌਵਾਂ ਥਣਾਂ ਚੋਂ ਤੁਰੀ ਆਉਂਦੀ ਐ ਪੋਨਿਆਂ ਨੂੰ ਵਗੀ ਜਾਂਦੀ।
ਭਿੰਦੇ, ਮਗਰ ਵੱਛੀ ਇਹਦੇ, ਮਗਰ ਵੱਛਾ।
ਬੱਚਾ ਮਗਰ ਆਸਿਆ
ਤੇ ਕਿੰਨੇ ਕੁ ਦਿਨਾਂ ਦਾ ਹੋਊਗਾ? 8-10 ਦਿਨਾਂ ਦਾ।
ਅੱਧਾ ਕੁ 10-12 ਦਿਨਾਂ ਮੰਨ ਲਓ, ਇਹ ਤੋਂ ਵੱਧ ਨਹੀਂ ਘੱਟ ਹੀ ਹੋਊ।
ਲਓ ਜੀ, ਕੋਈ 12 ਦਾ ਮੰਨ ਲਿਓ, ਕੋਈ 10 ਦਾ ਮੰਨ ਲਿਓ। ਆਹ ਮਗਰ ਵੱਛਾ ਮੇਲ ਕਾਫ ਆ, ਠੀਕ ਆ ਜੀ, ਬੱਚਾ। ਸੋ ਬਾਹਰ ਦੀ ਆਪਾਂ ਜੇਕਰ ਗੱਲ ਕਰੀਏ ਭਿੰਦੇ, ਇਸ ਵਕਤ ਦੁੱਧ ਕਿੰਨਾ ਦੇ ਥੱਲੇ?
ਦੁੱਧ ਰਸ 15 ਕਿਲੋ ਬਣਾ ਕੇ ਦੇਣਾ ਹੈ ਤੇ ਜਦੋਂ ਪਸਮ ਪੀ ਬਾਲਟੀ ਰੱਖ ਕੇ ਤੇ ਭਾਵੇਂ ਬੰਦਾ ਆਪਦਾ ਹੋਰ ਕੋਈ ਕੰਮ ਕਰ ਲੇ, ਆਪੇ ਆ ਜਾਣੀ ਆ।
ਆ ਲਓ ਜੀ 15 ਕਿਲੋ, 15 ਕਿਲੋ ਦੁੱਧ ਬਿਲਕੁਲ ਮਿੰਤੀ ਵਾਲਾ, ਠੀਕ ਆ ਜੀ, ਕਿਉਂਕਿ ਜਿਹੜਾ ਵੀ ਕੋਈ ਸੱਜਣ ਖਰੀਦੂਗਾ, ਜਿਹਨੇ ਆਣ ਕੇ ਮਗਰ ਖੜਨਾ, ਠੀਕ ਆ ਜੀ, ਉਹ ਦੋ ਟਾਈਮ ਚੁਬਾਵੇ, 15 ਕਿਲੋ ਨਿਕਲੇ ਤੇ ਲੈ ਕੇ ਜਾਇਓ, ਠੀਕ ਆ। ਬਾਹਰ ਕੱਦ ਕੁੱਦ ਵਾਲੀ ਆ।
ਹਾਂ, ਬਾਕੀ ਜੇ ਖਾਲੀ ਵੀਡੀਓ ਕਾਲ ਤੇ ਕਰਾ ਲੇ ਤੇ ਦਿਨੇ ਭੋਰਾ ਜਿੰਨੀ ਵੀ ਬਾਈ ਹੋਵੇ 5000 ਰੁਪਇਆ ਡੰਨ ਭਰੂਗਾ, ਬੰਦੇ ਦੋ ਨਾਲ ਲੈ ਕੇ ਆਵੇ।
ਆ ਆ
ਹਾਂਜੀ, ਨਹੀਂ ਤੇ ਮਾਲਕ ਦੀ ਕਿਰਪਾ ਹੈ ਗਾਂ ਬਣੀ ਸੀ, ਆ ਨਵਾਉਣ ਲੱਗਿਆ ਜਿਹੜਾ ਕੰਮ ਹੋਇਆ ਨਾ।
ਲੈ ਵੀ।
ਉਹ ਖਾਸੇ ਗਾਂਹ ਕਰ ਦੇ ਮਾੜੇ ਥਾਣ ਵਿਖਾ ਦੇ, ਗਾਂਹ ਕਰ ਇਹ।
ਐਨ ਸਿਫਤ ਗਣ ਕਰੋ। ਆ ਲੱਤ ਪਟਾ ਦਿਓ ਪਰਲੀ, ਆ ਦੇਖੋ।
ਹੋਰ ਗਾਂਹ ਕਰ।
ਗਾਂਹ ਕਰ ਦੋ, ਲੈ ਆ ਰੋਕ ਦੇ ਲੈ। ਲਓ ਵੀ ਇਹ ਥਣ ਦਾ ਸਾਈਜ਼ ਆ, ਸ਼ੇਪ ਜੇ, ਠੀਕ ਆ ਜੀ। ਥੋੜਾ ਲਾਗਿਓਂ ਕਰਕੇ ਦਿਖਾ ਰਹੇ ਆ ਤੁਹਾਨੂੰ ਵੀ ਕੋਈ ਕਿਸੇ ਰਕਮ ਦਾ ਕੋਈ ਨਿਸ਼ਾਨ ਵਾਧੂ ਘਾਟੂ ਨਹੀਂ ਹੈਗਾ, ਠੀਕ ਆ। ਸੋ ਬਾਕੀ ਬੇਨੂਨ ਹਵਾਨੇ ਲੇਵੇ ਤੇ ਕਾਫੀ ਆ। ਸੋ 15 ਕਿਲੋ ਤੋਂ ਜਿਹੜੀ ਨੇ ਸ਼ੁਰੂਆਤ ਕੀਤੀ ਹੈ, ਸਟਾਰਟਿੰਗ ਆ। ਸੋ ਸੂਆ ਆਪਦੀ ਸਮਝ ਨਾਲ ਦੂਜਾ ਮੰਨ ਕੇ ਲੈ ਜਾਓ, ਆਪਦੀ ਸਮਝ ਨਾਲ ਤੀਜਾ ਮੰਨ ਲਓ, ਦੂਜਾ ਮੰਨ ਲਓ।
ਆਪਾਂ ਵੀਰ ਜੀ ਦੂਜੇ ਮੰਨ ਕੇ ਲਏ, ਕੋਈ ਤੀਜੇ ਮੰਨ ਲਏ।
ਹਾਂ।
ਬਾਕੀ ਆ ਨਾ ਬੱਚੇ ਨੇ ਮੂੰਹ ਮਾਰਿਆ ਦਾ ਚੁੰਘਿਆ ਹੁੰਦਾ ਤਾਂ ਪੱਧਰੀ ਫੁੱਟਬਾਲ ਵਾਂਗੂ ਪਾਉਂਦੀ ਜੀ।
ਆ ਠੀਕ ਆ।
ਇਸੇ ਕਰਕੇ ਭੈਣ ਭਰਾ ਨੂੰ ਤਸੱਲੀ ਫੁੱਲ ਦਿੱਤੀ ਆ ਵੀ ਜਿੰਨੀ ਸਾਈ ਪਾਓਗੇ 5000 ਮੈਂ ਮੋੜੂ ਜੇ ਬਾਈ ਕੋਈ ਕੱਢ ਜੇ।
ਠੀਕ ਆ ਜੀ, ਠੀਕ।
ਹਾਂਜੀ।
ਚਲੋ ਇਹ ਤੋਂ ਉੱਤੇ ਕੀ ਹੈ ਗੱਲ?
ਆਹੋ, ਇਹ ਨਹੀਂ ਵੀ ਐਵੇਂ ਵੀਡੀਓ ਤੇ ਆਖਦਾ ਕਿਹੜਾ ਕੋਈ ਆਉਂਦਾ, ਕੋਈ ਪਊ, ਆਉਣ ਵਾਲੇ ਵੀ ਕਈ ਬੈਠੇ ਆ।
ਨਹੀਂ ਨਹੀਂ, ਜਿੰਨੇ
ਅਗਲਾ ਦਾ 5000 ਤਾਂ ਲੈ ਕੇ ਝੂਠਿਆਂ ਕਰਕੇ ਇਹਨੂੰ।
ਬਸ ਬਸ
ਫਿਰ ਆਨਲਾਈਨ ਵੀਡੀਓ ਚੜੀ ਹੈ ਕਿਹੜੀ ਆਪਾਂ ਮੋਬਾਈਲ ਚੋਂ ਡਿਲੀਟ ਕਰ ਲੈਣੀ।
ਬਸ ਬਸ ਬਸ। ਲਓ ਵੀ ਇਹ ਗੱਲਬਾਤ ਆ, ਠੀਕ ਆ ਜੀ। ਤੇ
ਜਦੋਂ ਪਸਮ ਪਈ ਚੌਵਾਂ ਥਣਾਂ ਦੇ ਇਤਰੇ ਤੁਰੀ ਆਉਣੀ।
ਹਾਂ।
ਹਾਂ।
ਤੇ ਵੀਰੇ ਮੁੱਲ ਬੋਲਦੇ ਦੇ ਦਈਏ ਕਿੰਨੇ ਦੀ? ਹਾਂ ਨਾ।
ਮੁੱਲ ਰਾਸਾ ਦਾ ਹਾਂ ਨਾ 55,000 ਦੀ ਦੇ ਦਿਆਂਗੇ।
55 ਦੀ।
ਹਾਂਜੀ।
55,000 ਦੀ।
ਹਾਂਜੀ, 55,000 ਦੀ। ਵੇਖ ਲੈ ਰੇਟ ਕੀ ਆ, ਵੱਡੀ ਗਾਂ ਜਿੱਡੀ ਗਾਂ ਹੈ, ਦੁੱਧ 18 20 ਕਿਲੋ ਰਮਾਨ ਨਾਲ ਕੰਨੋਂ ਫੜੀ ਫਿਰੂਗੀ।
ਹਾਂ। ਆ ਚਲੋ ਉਹ ਤਾਂ ਅਗਲੇ ਦੇ ਪਾਏ ਦਾ ਜਿੰਨਾ ਪਾ ਲੈਣਗੇ ਅਗਲੇ ਚੋ ਲੈਣਗੇ, ਹਨਾ।
15 ਦਾ ਅੱਜ ਹੀ ਜਵਾਬ ਹਾਂਜੀ, ਆ ਬਰੀਡ ਵਾਲੀ ਆ।
ਕੋਈ ਲੈਸ ਹੈਗੀ ਵਿੱਚੋਂ ਇਹਦੇ?
ਥੋੜਾ ਬਹੁਤਾ ਕਰਦਾ ਕੋਈ ਨਹੀਂ ਭੈਣ ਭਰਾ ਇਹਦੇ।
54 ਦੀ, 53 ਦੀ?
ਕਰਦਾ 54,000 ਦੀ ਦੇ ਦਾਂਗੇ, ਹੋਰ ਦੱਸ ਵੀ।
54 ਦੀ।
54 ਦੀ ਦੇ ਦਿਆਂਗੇ, ਹੋਰ ਦੱਸ।
ਚਲੋ
ਕਿਉਂਕਿ ਕਾਣੀ ਗੰਜੀ ਜੋਈ ਕਰਕੇ ਆਪਾਂ ਕੋਈ ਮੁੱਲ ਨਹੀਂ ਇਹਦਾ ਪਾਇਆ, ਕਿਉਂਕਿ ਸਵਾਦ ਨਹੀਂ ਆਉਂਦਾ ਡੰਗਰ ਦਾ ਜਦੋਂ ਨਾ ਕਾਣਾ ਗੰਜਾ ਜਿਹਾ ਹੋ ਜਾਏ।
ਠੀਕ ਆ, ਠੀਕ ਆ।
ਹਾਂ।
ਲਓ ਵੀ ਫਿਰ ਵੀ ਚਲੋ ਕੋਈ ਗੱਲ ਨਹੀਂ, ਬਣਿਆ ਥਣਿਆ, ਕੋਈ ਸੂਈ ਸਵਾਈ, ਕੋਈ ਗੱਬਣ ਤਾਂ ਹੈ ਨਹੀਂ, ਠੀਕ ਆ।
ਹਾਂਜੀ ਹਾਂਜੀ।
ਤੇ ਆਪਦਾ ਮੇਰਾ ਭਰਾ ਤਸੱਲੀ ਕਰੋ। ਬਾਕੀ ਪਹਿਲਾਂ ਆਪਾਂ ਗੱਲ ਕਹਿਤੀ ਹੈ ਵੀ ਕਿਸੇ ਭਰਾ ਨੂੰ ਐ ਨਹੀਂ ਸੱਦਿਆ ਜਾਊਗਾ ਵੀ ਗਲਤ ਗੱਲ ਹੋਵੇ, ਇੱਥੇ ਬਾਈ ਸ਼ਹੀ ਰੱਖਦੀ ਹੋਵੇ ਤੇ ਇੱਥੇ ਤੁਸੀਂ ਆਓ ਤੇ ਗੱਲਬਾਤ ਸਵਾਦ ਨਹੀਂ ਆਉਂਦਾ ਗਾ। ਇੱਥੇ ਜਿਹੜੀ ਹੁਣ ਮੇਨ ਗੱਲ ਹੋਈ ਹੈ ਮੌਕੇ ਤੇ ਵੀ ਬੱਚੇ ਬੁੱਚੇ ਨੇ ਮੂੰਹ ਮਾਰਤਾ, ਉਹ ਤੁਹਾਨੂੰ ਦੱਸ ਦਿੱਤਾ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਅੱਜ ਚਾਰ ਐਨੀਮਲ ਜਿਹੜੇ ਭਿੰਦੇ ਵੀਰ ਦੇ ਫਾਰਮ ਤੋਂ ਤੁਹਾਨੂੰ ਦਿਖਾਤੇ ਆ ਇਸ ਕਿੱਲੇ ਤੋਂ। ਮਾਲ ਇਹਨਾਂ ਦੇ ਕੋਲ ਤਕਰੀਬਨ ਆਇਆ ਗਿਆ ਰਹਿੰਦਾ ਰੂਟੀਨ ਦੇ ਵਿੱਚ। ਭਿੰਦੇ ਵੀਰ, ਇੱਕ ਕੰਟੈਕਟ ਨੰਬਰ ਆਪਣੇ ਕਰਦੇ ਸਾਂਝੇ।
ਡਾਕਟਰ ਆਪਸ਼ਾ ਨੰਬਰ ਆਪਣਾ ਹੈਗਾ 95923 ਤੇ 75512।
ਆ ਨਾ।
ਕਈ ਯਾਰ ਬੀਜੀ ਬੂਜੀ ਬੜਾ ਆਉਂਦਾ ਭੈਣ ਭਰਾ ਦੇ ਵੀ ਯਾਰ ਬੀਜੀ ਬੜੇ ਆਉਂਦੇ ਜੇ, ਉਹ ਨੰਬਰ ਇੱਕ ਲਾਗੇ ਲੱਗਾ 88470 ਤੇ 07408।
ਲਓ ਜੀ, ਕਰੋ ਚੈੱਕ।
ਹਾਂਜੀ।
ਸੋ ਇਹ ਨੰਬਰ ਆ ਦੋਸਤੋ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।